ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਅੱਜ ਦੀ ਵੀਡੀਓ ਖਾਸ ਉਹਨਾਂ ਭੈਣਾਂ ਲਈ ਹੈ ਜਿਹੜੀਆਂ ਸਿਲਾਈ ਦਾ ਕੰਮ ਸਿੱਖ ਰਹੀਆਂ ਨੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ salwar ਦੀ stitching ਦੱਸਾਂਗੇ ਵੀ ਆਪਾਂ ਕਿਸ ਤਰ੍ਹਾਂ salwar ਦੀ stitching ਕਰਨੀ ਹੈ। ਅੱਜ ਦੀ ਵੀਡੀਓ ਬਹੁਤ ਯੂਜ਼ਫੁਲ ਹੋਣ ਵਾਲੀ ਹੈ, ਵੀਡੀਓ ਨੂੰ ਸਕਿਪ ਨਾ ਕਰਨਾ, ਫੁੱਲ ਵਾਚ ਕਰਨਾ ਜੀ। ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ salwar ਦੀ ਸਿਲਾਈ ਹੈ ਜਿਹੜੀ ਉਹ ਕਿਸ ਤਰ੍ਹਾਂ ਕੰਪਲੀਟ ਕਰਨੀ ਆ। ਤੇ ਚਲੋ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਬੈਲਟ ਨੂੰ ਸੀਣਾ, ਆਪਾਂ ਬੈਲਟ ਤੇ ਸਿਲਾਈਆਂ ਲਗਾਵਾਂਗੇ। ਬੈਲਟ ਤੇ ਆਪਾਂ ਦੋਨੋਂ ਪੱਲਿਆਂ ਨੂੰ ਇਸ ਤਰ੍ਹਾਂ ਜੋੜਾਂਗੇ। ਆਪਾਂ ਜਦੋਂ ਵੀ ਸਿਲਾਈ ਸ਼ੁਰੂ ਕਰਨੀ ਹੈ ਤਾਂ ਆਪਾਂ ਉਸ ਤੇ ਲੋਕ ਜ਼ਰੂਰ ਲਗਾਉਣਾ ਹੈ ਤਾਂ ਕਿ ਸਿਲਾਈਆਂ ਜਿਹੜੀਆਂ ਬਾਅਦ ਵਿੱਚ ਖੁੱਲਣ ਨਾ। ਹੁਣ ਆਪਾਂ ਇਸ ਤੇ ਡਬਲ ਸੀਨ ਲਗਾਵਾਂਗੇ, ਇਸ ਨੂੰ ਸਿੱਧਾ ਕਰਕੇ ਇਸ ਉੱਪਰ ਸਿਲਾਈ ਲਗਾ ਦਿਆਂਗੇ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਤੇ ਸਿਲਾਈ ਲਗਾਵਾਂਗੇ। ਹੁਣ ਆਪਾਂ ਬੈਲਟ ਦੀ ਦੂਸਰੀ ਸਾਈਡ ਵੀ ਸਿਲਾਈ ਲਗਾਵਾਂਗੇ। ਆਪਾਂ ਇੱਥੇ ਸਵਾ ਇੰਚ ਪਿੱਛੇ ਆਪਾਂ ਮਸ਼ੀਨ ਰੋਕ ਦਿਆਂਗੇ ਤੇ ਇਸ ਨੂੰ ਬੈਕ ਕਰ ਦਿਆਂਗੇ, ਕਿਉਂਕਿ ਇੱਧਰ ਆਪਾਂ ਨੇਫੇ ਵਾਲੀ ਹੈ ਜਿਹੜੀ ਉਹ ਚਿੜੀ ਬਣਾਉਣੀ ਹੈ। ਹੁਣ ਆਪਾਂ ਨੇਫੇ ਵਾਲੀ ਚਿੜੀ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਤੇ ਆਹ ਵਾਲੀ ਸੀਨ ਹੈ ਜਿਹੜੀ ਇਸ ਦੇ ਉੱਪਰ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਦਿਆਂਗੇ ਤੇ ਹੁਣ ਆਪਾਂ ਇੱਥੇ ਸਿਲਾਈ ਲਗਾਵਾਂਗੇ। ਹੁਣ ਆਪਾਂ ਮਸ਼ੀਨ ਨੂੰ ਇਸ ਸਾਈਡ ਵੱਲ ਫੋਲਡ ਮੋੜ ਲਾਂਗੇ। ਹੁਣ ਆਪਾਂ ਨੇਫਾ ਫੋਲਡ ਕਰਾਂਗੇ ਜੀ। ਬੈਲਟ ਦੀ ਜਿਹੜੀ ਆਹ ਵਾਲੀ ਸੀਨ ਹੈ ਇਸ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਇਸ ਉੱਪਰ ਸੀਨ ਲਗਾ ਦਿਆਂਗੇ। ਹੁਣ ਆਪਾਂ ਮਸ਼ੀਨ ਨੂੰ ਬੈਕ ਕਰ ਲਾਂਗੇ। ਹੁਣ ਆਪਾਂ ਆਹ ਵਾਲੀ ਸੀਨ ਇੱਧਰ ਵੱਲ ਨੂੰ ਮੋੜ ਦਾਂਗੇ।
ਹੁਣ ਆਪਾਂ ਸਲਵਾਰ ਦੇ ਕੁੰਦੇ ਜੋੜਾਂਗੇ। ਕੁੰਦਿਆਂ ਦੇ ਹੁਣ ਆਪਾਂ ਆਸਣ ਤੇ ਸਿਲਾਈ ਲਗਾ ਦਿਆਂਗੇ। ਹੁਣ ਆਪਾਂ ਸਲਵਾਰ ਦੇ ਕੁੰਦਿਆਂ ਤੇ ਸਿਲਾਈ ਲਗਾਵਾਂਗੇ ਇਸ ਤਰ੍ਹਾਂ। ਦੋ ਦੋ ਕੁੰਦੇ ਆਪਾਂ ਜੋੜਨੇ ਆ ਇਹ। ਹੁਣ ਆਪਾਂ ਆਸਣ ਦੀ ਇਹ ਸਿਲਾਈ ਨੂੰ ਡਬਲ ਕਰ ਦਿਆਂਗੇ। ਹੁਣ ਆਪਾਂ ਕੁੰਦਿਆਂ ਨਾਲ ਬਾਲੇ ਅਟੈਚ ਕਰਾਂਗੇ। ਜਦੋਂ ਵੀ ਆਪਾਂ ਕੁੰਦਿਆਂ ਨਾਲ ਆਹ ਬਾਲੇ ਅਟੈਚ ਕਰਨੇ ਆ ਤਾਂ ਆਪਾਂ ਸਿਲਾਈ ਹੈ ਜਿਹੜੀ ਉਹ ਇੱਧਰੋਂ ਪੌਂਚੇ ਵੱਲੋਂ ਲਾਉਣੀ ਹੈ, ਕਿਉਂਕਿ ਜਿਹੜੀ ਕੱਪੜੇ ਦੀ ਵਾਧ ਘਾਟ ਆ ਉਹ ਫਿਰ ਵਲ ਵਾਲੇ ਪਾਸੇ ਨਿਕਲ ਜੂਗੀ। ਤੇ ਇੱਥੇ ਆਪਾਂ ਸਿਲਾਈ ਨੂੰ ਲੋਕ ਲਗਾ ਦਿਆਂਗੇ ਤਾਂ ਕਿ ਸਿਲਾਈ ਜਿਹੜੀ ਖੁੱਲ੍ਹ ਨਾ ਜਾਵੇ। ਜਿਹੜੇ ਕੁੰਦੇ ਨਾਲ ਆਪਾਂ ਪਹਿਲਾਂ ਬਾਲਾ ਅਟੈਚ ਕਰਿਆ ਸੀ, ਉਸੇ ਨਾਲ ਹੀ ਆਪਾਂ ਦੂਸਰਾ ਬਾਲਾ ਜਿਹੜਾ ਉਹ ਅਟੈਚ ਕਰਾਂਗੇ। ਹੁਣ ਆਪਾਂ ਦੂਸਰੇ ਵਾਲੇ ਕੁੰਦੇ ਇਸ ਤਰ੍ਹਾਂ ਇਹਦੇ ਨਾਲ ਅਟੈਚ ਕਰਾਂਗੇ। ਇੱਕ ਕੁੰਦਾ ਆਪਣਾ ਇੱਧਰ ਲੱਗ ਜੂਗਾ ਤੇ ਇੱਕ ਵਾਲਾ ਇੱਧਰ ਲੱਗ ਜੂਗਾ। ਆ ਦੇਖੋ ਜੀ, ਬਾਲੇ ਆਪਣੇ ਵਿਚਾਲੇ ਆ ਗਏ ਤੇ ਸਾਈਡਾਂ ਤੇ ਕੁੰਦੇ ਆ ਗਏ, ਦੋਨੋਂ ਮੋਰੀਆਂ ਤੇ ਇਸੇ ਤਰ੍ਹਾਂ ਹੀ ਆ। ਤੇ ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਾਂਗੇ। ਇੱਕ ਆਸਣ ਤੇ ਆਪਾਂ ਦੋ ਵਲ ਪਾਵਾਂਗੇ, ਇਹ ਪਿਛਲੀ ਸਾਈਡ ਆ ਜੂਗੀ ਤਾਂ ਕਿ ਜਿਹੜਾ ਆਪਣਾ ਆਸਣ ਹੈ ਇਹ ਤੰਗ ਨਾ ਹੋਵੇ। ਆਪਾਂ ਇੱਥੇ ਛੋਟੇ ਛੋਟੇ ਦੋ ਵਲ ਪਾ ਦਿਆਂਗੇ। ਫੁੱਲ ਸਾਈਜ਼ ਦੀ ਜਿਹੜੀ ਸਲਵਾਰ ਆ ਉਹਦੇ ਵਲ ਆ ਜਿਹੜੇ ਉਹ ਆਪਾਂ ਸੱਤ ਤੋਂ ਅੱਠ ਇੰਚ ਕੱਪੜੇ ਦੇ ਵਿੱਚ ਪਾਉਣੇ ਹੁੰਦੇ ਆ। ਆਪਣੇ ਕੋਲ ਇਹ ਇੱਕ ਬੱਚੀ ਦੀ ਸਲਵਾਰ ਆ ਤੇ ਆਪਾਂ ਜਿਹੜੇ ਵਲ ਆ ਉਹ ਸਾਢੇ ਛੇ ਇੰਚ ਕੱਪੜੇ ਦੇ ਅੰਦਰ ਅੰਦਰ ਪਾਵਾਂਗੇ। ਬੈਲਟ ਤੇ ਆਪਾਂ ਨਾਪ ਲਗਾ ਲਿਆ, ਦੂਸਰੀ ਸਾਈਡ ਵੀ ਆਪਾਂ ਇਸ ਤਰ੍ਹਾਂ ਹੀ ਨਾਪ ਲਗਾਵਾਂਗੇ। ਵਾਲ ਆ ਜਿਹੜੇ ਉਹ ਦੋ ਤਰੀਕੇ ਨਾਲ ਪੈਂਦੇ ਆ ਤੇ ਆਪਾਂ ਜਿਹੜੇ ਵਾਲ ਪਾਉਣੇ ਆ ਉਹ ਬੈਲਟ ਦੇ ਨਾਲ ਹੀ ਵਾਲ ਪਾਉਣੇ ਆ। ਤੇ ਆਪਾਂ ਬੈਲਟ ਦੀ ਪਿਛਲੀ ਸੀਨ ਤੇ ਸਲਵਾਰ ਦੇ ਆਸਣ ਦੀ ਪਿਛਲੀ ਸੀਨ ਆ ਜਿਹੜੀ ਉਹ ਆਪਸ ਵਿੱਚ ਇਸ ਤਰ੍ਹਾਂ ਮਿਲਾ ਕੇ ਇਸ ਤੇ ਆਪਾਂ ਸੀਨ ਲਗਾਵਾਂਗੇ। ਤੇ ਵਲ ਪਾਉਣ ਵੇਲੇ ਆਪਾਂ ਜਿਹੜਾ ਸਲਵਾਰ ਦਾ ਕੱਪੜਾ ਉੱਪਰ ਰੱਖਣਾ ਤੇ ਬੈਲਟ ਦਾ ਕੱਪੜਾ ਜਿਹੜਾ ਉਹ ਨੀਚੇ ਰੱਖਣਾ। ਹੁਣ ਆਪਾਂ ਇਹਨਾਂ ਸਿਲਾਈ ਇੱਥੇ ਇੱਕ ਸੀਨ ਲਗਾ ਦਿਆਂਗੇ। ਜਿਹੜਾ ਆਪਾਂ ਬੈਲਟ ਤੇ ਨਿਸ਼ਾਨ ਲਗਾਇਆ ਸੀ ਉਸ ਤੋਂ ਆਪਾਂ ਪਿੱਛੇ ਇੱਕ ਇੰਚ ਪਿੱਛੇ ਆਪਾਂ ਮਸ਼ੀਨ ਹੈ ਜਿਹੜੀ ਉਹ ਰੋਕ ਦਿਆਂਗੇ ਤੇ ਵਲ ਪਾਉਣੇ ਸ਼ੁਰੂ ਕਰ ਦਿਆਂਗੇ। ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਤੇ ਆ ਤੇ ਵਾਲਾ ਜਿਹੜਾ ਉਹ ਆਪਣਾ ਪਹਿਲਾ ਵਾਲਾ ਉਹ ਇਸ ਨਿਸ਼ਾਨ ਤੇ ਆ ਜਾਊਗਾ। ਵਲਾਂ ਦਾ ਫਰਕ ਹੈ ਜਿਹੜਾ ਉਹ ਅੱਧੇ ਅੱਧੇ ਇੰਚ ਦਾ ਪਾਉਣ ਬਣਾਉਣਾ ਹੈਗਾ। ਆਪਾਂ ਉੱਪਰ ਦੇਖ ਲਾਂਗੇ ਕਿ ਵਾਲਾਂ ਜਿਹੜਾ ਫਰਕ ਹੈ ਜਿਹੜਾ ਉਹ ਅੱਧੇ ਅੱਧੇ ਇੰਚ ਦਾ ਤੇ ਉਹ ਨੀਚੇ ਆਪਣੇ ਆਪ ਹੀ ਅੱਧੇ ਅੱਧੇ ਇੰਚ ਦਾ ਜਿਹੜਾ ਵਾਲਾ ਉਹ ਆਪਣੇ ਆਪ ਪੈ ਜਾਊਗਾ। ਜਦੋਂ ਆਪਾਂ ਉੱਪਰੋਂ ਵਾਲ ਸਹੀ ਰੱਖਾਂਗੇ ਤਾਂ ਨੀਚੇ ਵੀ ਵਾਲ ਜਿਹੜੇ ਉਹ ਫਰਕ ਹੈ ਜਿਹੜਾ ਉਹ ਪੂਰਾ ਸਹੀ ਜਾਊਗਾ। ਦੇਖੋ ਜੀ, ਆਪਣੇ ਇੱਕ ਸਾਈਡ ਦੇ ਵਾਲ ਆ ਜਿਹੜੇ ਉਹ ਪੈ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਦੂਸਰੀ ਸਾਈਡ ਦੇ ਵਾਲ ਪਾਵਾਂਗੇ। ਆਪਾਂ ਇਸੇ ਮੈਥਡ ਨਾਲ ਹੀ ਦੂਸਰੀ ਸਾਈਡ ਦੇ ਵਾਲ ਜਿਹੜੇ ਉਹ ਪਾਵਾਂਗੇ। ਆਪਾਂ ਹੁਣ ਦੂਸਰੀ ਸਾਈਡ ਦੇ ਵਾਲ ਪਾਉਣ ਲੱਗੇ ਹਾਂ ਤੇ ਕੱਪੜਾ ਆਪਣਾ ਹੁਣ ਇਸ ਹੱਥ ਆ ਜਾਊਗਾ। ਮਸ਼ੀਨ ਦੇ ਅੰਦਰਲੇ ਪਾਸੇ ਆਪਾਂ ਕੱਪੜਾ ਰੱਖਾਂਗੇ ਤੇ ਇਸ ਤੇ ਆਪਾਂ ਹੁਣ ਸਿਲਾਈ ਲਗਾਉਣੀ ਸ਼ੁਰੂ ਕਰਾਂਗੇ। ਆਪਾਂ ਆਹ ਵਾਲਾ ਜਿਹੜਾ ਨਿਸ਼ਾਨ ਲਗਾਇਆ ਸੀ, ਆਪਾਂ ਮਸ਼ੀਨ ਇੱਕ ਇੰਚ ਉਦੋਂ ਪਿੱਛੇ ਰੋਕ ਦੇਣੀ ਹੈ ਤੇ ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਨੇ ਆ। ਪਹਿਲਾ ਵਾਲਾ ਜਿਹੜਾ ਉਹ ਆਪਣਾ ਨਿਸ਼ਾਨ ਤੇ ਆ ਗਿਆ। ਇਸੇ ਤਰ੍ਹਾਂ ਹੀ ਆਪਾਂ ਛੋਟੇ ਛੋਟੇ ਵਾਲ ਚੱਕਣੇ ਆ ਤੇ ਇਹਨਾਂ ਨੂੰ ਸੈੱਟ ਕਰਕੇ ਇੱਥੇ ਰੱਖਦੇ ਜਾਣਾ। ਹੁਣ ਆਪਣੇ ਸਲਵਾਰ ਦੇ ਦੋਨੋਂ ਸਾਈਡ ਦੇ ਜਿਹੜੇ ਵਾਲ ਆ ਉਹ ਪੈ ਚੁੱਕੇ ਆ ਤੇ ਹੁਣ ਆਪਾਂ ਇਸ ਤੇ ਡਬਲ ਸੀਨ ਕਰ ਦਿਆਂਗੇ ਤਾਂ ਕਿ ਵਾਲ ਆ ਜਿਹੜੇ ਉਹ ਖੁੱਲ੍ਹ ਨਾ ਜਾਣ। ਹੁਣ ਆਪਾਂ ਲੱਗੇ ਹਾਂ ਜੀ ਪੌਂਚੇ ਬਣਾਉਣ। ਸਲਵਾਰ ਦੀ ਇਸ ਤਰ੍ਹਾਂ ਮੂਹਰੀ ਨੂੰ ਫੜ ਕੇ ਆਪਾਂ ਫੋਲਡ ਕਰ ਲਾਂਗੇ ਤੇ ਇਸ ਦੇ ਸੈਂਟਰ ਵਿੱਚ ਆਪਾਂ ਇੱਕ ਕੱਟ ਲਗਾ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਬੁਕਰਮ ਜਿਸ ਕੱਪੜੇ ਤੇ ਜੋੜੀ ਉਸ ਦੇ ਵਿਚਾਲੇ ਇਸ ਤਰ੍ਹਾਂ ਕੱਟ ਲਗਾ ਲਾਂਗੇ। ਹੁਣ ਆਪਾਂ ਦੋਨੇ ਕੱਟ ਨੂੰ ਆਪਸ ਵਿੱਚ ਮਿਲਾ ਦਿਆਂਗੇ ਤੇ ਇਸ ਤਰ੍ਹਾਂ ਹੁਣ ਆਪਾਂ ਸਿਲਾਈ ਲਗਾਵਾਂਗੇ। ਸਿਲਾਈ ਲਗਾਉਣ ਵੇਲੇ ਧਿਆਨ ਰੱਖਣਾ ਕਿ ਸਿਲਾਈ ਹੈ ਜਿਹੜੀ ਉਹ ਬੁਕਰਮ ਤੇ ਨਾ ਲੱਗੇ। ਆਪਾਂ ਬੁਕਰਮ ਦੇ ਨਾਲ ਨਾਲ ਹੀ ਸਿਲਾਈ ਲਗਾਵਾਂਗੇ।
ਹੁਣ ਆਪਾਂ ਬੁਕਰਮ ਨੂੰ ਅੰਦਰ ਵੱਲ ਫੋਲਡ ਕਰਕੇ ਇਸ ਤਰ੍ਹਾਂ ਸਿਲਾਈ ਲਗਾਵਾਂਗੇ। ਹੁਣ ਆਪਾਂ ਬੁਕਰਮ ਦੇ ਉੱਪਰ ਸਿਲਾਈ ਲਗਾਵਾਂਗੇ। ਹੁਣ ਆਪਣੀ ਮੂਹਰੀ ਤੇ ਬੁਕਰਮ ਲੱਗ ਗਈ ਹੈ ਤੇ ਹੁਣ ਆਪਾਂ ਪੌਂਚੇ ਵਿੱਚ ਡਿਜ਼ਾਈਨ ਬਣਾਵਾਂਗੇ ਤੇ ਇਸ ਤਰ੍ਹਾਂ ਆਪਣੀ ਇਹ ਸਲਵਾਰ ਦੀ ਜਿਹੜੀ ਸਿਲਾਈ ਹੈ ਉਹ ਸਾਰੀ ਕੰਪਲੀਟ ਹੋ ਜਾਂਦੀ ਹੈ। ਆਪਾਂ ਪੌਂਚੇ ਦੀ ਮਾਰਕਿੰਗ ਕਰਨ ਲੱਗੇ ਹਾਂ ਜੀ। ਜਦੋਂ ਪੌਂਚੇ ਦੀ ਆਪਾਂ ਮਾਰਕਿੰਗ ਕਰਨੀ, ਆਪਾਂ ਜਿੰਨਾ ਰੱਖਣਾ, ਜਿਹੜੀਆਂ ਆਪਾਂ ਬਾਲਿਆਂ ਵਾਲੀਆਂ ਸਿਲਾਈਆਂ ਲਗਾਈਆਂ ਸੀ, ਬਾਲਾ ਆਪਾਂ ਕੁੰਦਿਆਂ ਨਾਲ ਜੋੜਿਆ, ਉਹ ਦੋਨੇ ਸਿਲਾਈਆਂ ਆਪਸ ਵਿੱਚ ਇਸ ਤਰ੍ਹਾਂ ਉੱਪਰ ਨੀਚੇ ਰੱਖ ਕੇ ਹੀ ਆਪਾਂ ਪੌਂਚੇ ਦੀ ਆਪਾਂ ਮਾਰਕਿੰਗ ਕਰਨੀ ਹੈ। ਆਪਾਂ ਪੌਂਚਾ ਸਾਢੇ ਪੰਜ ਇੰਚ ਤਿਆਰ ਰੱਖਣਾ ਤੇ ਆਪਾਂ ਸਾਢੇ ਪੰਜ ਇੰਚ ਤੇ ਨਿਸ਼ਾਨੀ ਲਗਾਵਾਂਗੇ। ਉੱਪਰੋਂ ਆਪਾਂ ਪੌਂਚਾ ਜਿਹੜਾ ਉਹ ਇੱਕ ਇੰਚ ਵਧਾਵਾਂਗੇ, ਇੱਥੋਂ ਆਪਾਂ ਸਾਢੇ ਛੇ ਇੰਚ ਤੇ ਨਿਸ਼ਾਨ ਲਗਾਵਾਂਗੇ। ਹੁਣ ਆਪਾਂ ਇਹ ਦੋਨੇ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਦਿਆਂਗੇ ਤੇ ਇਸ ਤਰ੍ਹਾਂ ਆਪਾਂ ਇਹ ਸਿਲਾਈ ਲਗਾ ਦਿਆਂਗੇ। ਇੱਥੋਂ ਆਪਾਂ ਦੋ ਤਿੰਨ ਸਿਲਾਈਆਂ ਲਗਾ ਕੇ ਇਸ ਨੂੰ ਪੂਰੀ ਤਰ੍ਹਾਂ ਲੌਕ ਕਰ ਦਿਆਂਗੇ।